ਹੁਣ ਆਪਾਂ ਦੋ ਦਾ ਇੱਕ ਧਾਗਾ, ਦੋ ਧਾਗੇ ਆਪਾਂ ਵੈਸੇ ਹੀ ਬੁਣ ਲਏ, ਇੱਕ ਧਾਗਾ ਬਿਨਾਂ ਬੁਣੇ ਉਤਾਰਿਆ, ਉਦੋਂ ਬਾਅਦ ਦੋ ਦਾ ਇੱਕ ਕਰ ਲਿਆ। ਹੁਣ ਆਪਾਂ ਕੀ ਕਰਨਾ, ਧਾਗਾ ਬੈਕ ਸਾਈਡ ਲੈ ਜਾਂਗੇ। ਇਹ ਇੱਕ ਧਾਗੇ ਤੋਂ ਆਪਾਂ ਇੱਕ ਧਾਗਾ ਇਸ ਤਰ੍ਹਾਂ ਬੁਣ ਲਿਆ, ਇੱਕ ਆਪਾਂ ਬਲੇਈ ਪਾ ਲਈ ਤੇ ਫਿਰ ਇੱਕ ਧਾਗੇ ਤੋਂ ਤਿੰਨ ਧਾਗੇ ਬਣਾ ਲਏ। ਧਾਗਾ ਫੇਰ ਆਪਣੀ ਸਾਈਡ, ਦੋ ਦਾ ਇੱਕ, ਧਾਗਾ ਫੇਰ ਬੈਕ ਸਾਈਡ ਲੈ ਲਾਂਗੇ। ਜਿਹੜੇ ਆਪਾਂ ਪੰਜ ਬੁਣੇ ਸੀ, ਦੋ ਦਾ ਇੱਕ ਕਰਤਾ, ਇੱਕ ਤੋਂ ਤਿੰਨ ਬਣਾਤੇ ਤੇ ਇੱਕ ਫੇਰ ਆਪਾਂ ਦੋ ਦਾ ਇੱਕ ਕਰਤਾ। ਜਿਹੜੇ ਆਪਣੇ ਪੰਜ ਧਾਗੇ ਸੀ, ਪੰਜ ਦੇ ਪੰਜੇ ਧਾਗੇ ਆਪਾਂ ਨੇ ਪੂਰੇ ਕਰ ਲਏ। ਫੇਰ ਇਹ ਧਾਗਾ ਬਿਨਾਂ ਬੁਣੇ ਉਤਾਰਾਂਗੇ। ਇੱਥੋਂ ਆਪਣਾ ਦੁਬਾਰਾ ਰਿਪੀਟ ਡਿਜ਼ਾਈਨ ਚੱਲ ਪਿਆ। ਦੋ ਦਾ ਇੱਕ, ਸਿੰਪਲ ਜਿਹਾ ਡਿਜ਼ਾਈਨ ਆ ਤੇ ਹਰ ਵਾਰੀ ਇਸ ਤਰ੍ਹਾਂ ਇਹ ਸਿਲਾਈ ਪਊਗੀ, ਜਗ੍ਹਾ ਵੀ ਨਹੀਂ ਚੇਂਜ ਹੁੰਦੀ ਤੇ ਕੁਛ ਵੀ ਨਹੀਂ ਹੁੰਦਾ। ਜਿਸ ਤਰ੍ਹਾਂ ਆਪਾਂ ਇੱਕ ਵਾਰ ਸ਼ੁਰੂ ਕਰ ਲਿਆ, ਉਸ ਤਰ੍ਹਾਂ ਹੀ ਪਊਗਾ। ਇੱਕ ਤੋਂ ਆਪਾਂ ਤਿੰਨ ਬਣਾਵਾਂਗੇ, ਫੇਰ ਦੋ ਦਾ ਇੱਕ, ਧਾਗਾ ਬੈਕ ਸਾਈਡ, ਇਹਨੂੰ ਬਿਨਾਂ ਬੁਣੇ ਉਤਾਰ ਲਾਂਗੇ। ਜਿਹੜੇ ਆਪਣੇ ਦੋ ਰਹਿ ਗਏ, ਇਹਨਾਂ ਨੂੰ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਫਿਰ ਬੈਕ ਸਾਈਡ ਆਪਾਂ ਸਾਰੀ ਉਲਟੀ ਕੱਟਾਂਗੇ। ਬਣਿਆ ਹੋਇਆ ਪ੍ਰੋਜੈਕਟ ਬਹੁਤ ਸੋਹਣਾ ਲੱਗਦਾ ਤੇ ਸਿੰਪਲ ਤੇ ਈਜੀ ਡਿਜ਼ਾਈਨ ਆ। ਇੱਕ ਵਾਰ ਜਿੱਥੇ ਰੱਖ ਲਿਆ ਤੁਸੀਂ, ਇਹ ਉੱਥੇ ਹੀ ਬੁਣਿਆ ਜਾਊਗਾ, ਨਾ ਇਹਨੂੰ ਕੋਈ ਜਗ੍ਹਾ ਚੇਂਜ ਕਰਨ ਦੀ ਲੋੜ ਆਪਾਂ ਨੂੰ। ਇਸ ਤਰ੍ਹਾਂ ਸਾਰਾ ਕਰ ਲਿਆ। ਇੱਕ ਸਿਲਾਈ ਆਪਾਂ ਤੁਹਾਨੂੰ ਹੋਰ ਕੱਢ ਕੇ ਦਿਖਾਉਣੇ ਆ। ਦੋ ਧਾਗੇ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਆਪਾਂ, ਸੌਰੀ, ਦੋ ਧਾਗੇ ਆਪਾਂ ਇੱਕ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਲਿਆ ਤੇ ਇੱਕ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਇਹ ਧਾਗਾ ਹਰ ਵਾਰੀ ਹੀ ਬਿਨਾਂ ਬੁਣੇ ਉਤਰੂਗਾ। ਫਿਰ ਪੰਜ ਧਾਗੇ ਸਿੱਧੇ ਬੁਣਾਂਗੇ। ਇਸੇ ਪੰਜ ਧਾਗਿਆਂ ਨੂੰ ਇੱਕ ਵਾਰ ਸਿੱਧੇ ਬੁਣਨਾ, ਇੱਕ ਵਾਰ ਇਹਨਾਂ ਤੇ ਡਿਜ਼ਾਈਨ ਬਣਾਉਣਾ। ਇਹ ਧਾਗਾ ਜਿਹੜਾ ਬਿਨਾਂ ਬੁਣੇ ਉਤਾਰਦੇ, ਇਹਨੂੰ ਹਰ ਵਾਰੀ ਇਸ ਤਰ੍ਹਾਂ ਉਤਾਰਨਾ। ਪੰਜ ਸਿੱਧੇ, ਇੱਕ ਬਿਨਾਂ ਬੁਣੇ ਉਤਾਰਿਆ। ਤੇ ਲਾਸਟ ਵਾਲੇ ਦੋ ਆਪਾਂ ਨੇ ਫਿਰ ਇਸ ਤਰ੍ਹਾਂ ਹੀ ਬੁਣ ਲਏ। ਬੈਕ ਸਾਈਡ ਇਹਦੀ ਹਰ ਵਾਰੀ ਉਲਟੀ ਕੱਟਣੀ ਆਪਾਂ ਨੇ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਸਿੰਪਲ ਤੇ ਈਜੀ ਡਿਜ਼ਾਈਨ ਆ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ।
ਹੁਣ ਫਿਰ ਦੁਬਾਰਾ ਆਪਾਂ ਨੇ ਡਿਜ਼ਾਈਨ ਪਾਉਣਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ। ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਦਾ 1, ਧਾਗਾ ਬੈਕ ਸਾਈਡ, ਇੱਕ ਧਾਗੇ ਤੋਂ ਆਪਾਂ ਤਿੰਨ ਬਣਾਵਾਂਗੇ। ਜਿਹੜਾ ਆਪਣੇ ਇਹ 2 ਦਾ 1 ਬਣ ਕੇ ਘਟਦੇ ਆ, ਉਹ ਇੱਥੇ ਪੂਰੇ ਹੋ ਜਾਂਦੇ ਆ। ਫਿਰ ਧਾਗਾ ਆਪਣੀ ਸਾਈਡ, 2 ਦਾ 1। ਇੱਥੇ ਤੱਕ ਆਪਣਾ ਡਿਜ਼ਾਈਨ ਹੋ ਗਿਆ ਪੂਰਾ। ਦੁਬਾਰਾ ਫਿਰ ਰਿਪੀਟ, ਬਿਨਾਂ ਬੁਣੇ ਉਤਾਰਿਆ, 2 ਦਾ 1, ਇੱਕ ਧਾਗੇ ਤੋਂ ਆਪਾਂ ਤਿੰਨ ਬਣਾਵਾਂਗੇ, ਫਿਰ ਆਪਣੀ ਸਾਈਡ, 2 ਦਾ 1, ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਟਾਈਮ ਆਪਾਂ ਇਸ ਤਰੀਕੇ ਬਣਾਵਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ। ਬੈਕ ਸਾਈਡ ਤੋਂ ਆਪਾਂ ਉਸ ਤਰ੍ਹਾਂ ਕੱਢ ਲਾਂਗੇ। ਦੁਬਾਰਾ ਫਿਰ ਇੱਕ ਬਿਨਾਂ ਬੁਣੇ ਸਿੱਧੀ ਸਿਲਾਈ ਕੱਢ ਦਾਂਗੇ, ਫਿਰ ਡਿਜ਼ਾਈਨ ਵਾਲੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਗਾ, ਬਣਾ ਕੇ ਜ਼ਰੂਰ ਵੇਖਿਓ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।